ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜ ਚੁੱਕੇ ਹੋ YouTube channel ਪਿੰਡਾਂ ਦੇ ਸਟਾਰ ਚੁਰੰਜਾ ਜ਼ੀਰੋ ਚਾਰ ਦੇ ਨਾਲ ਤੇ ਸਵਾਗਤ ਹੈ ਤੁਹਾਡਾ ਪੰਜਾਬੀ ਮਿੰਨੀ ਪੌਡਕਾਸਟ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਰੋਟੀ ਖਾਸ, ਜਿੱਥੇ ਆਪਾਂ ਮਿਲਣ ਆਏ ਹਾਂ ਇੱਕ ਸਾਡੇ ਛੋਟੇ ਜਿਹੇ ਪਿਆਰੇ ਜਿਹੇ ਦੋਸਤ ਨੂੰ, ਜਿਸ ਦਾ ਨਾਮ ਹੈਗਾ ਜੀ ਜੁਗਪ੍ਰੀਤ। ਸੋ ਬੜਾ ਘੈਂਟ ਹੈ ਬਾਈ, ਫੇਸਬੁੱਕ ਤੇ ਕੰਮ ਕਰਦੇ ਨੇ। ਅੱਜ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਦੀ, ਇਹਨਾਂ ਦੇ ਕੰਮ ਦੀ, ਕਿੱਥੋਂ ਇਹਨਾਂ ਨੂੰ ਸ਼ੌਂਕ ਪਿਆ ਫੇਸਬੁੱਕ ਤੇ ਕੰਮ ਕਰਨ ਦਾ ਤੇ ਕੀ ਇਹਨਾਂ ਦਾ ਅੱਗੇ ਦਾ ਰੁਝਾਨ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਤੁਹਾਡਾ ਪੂਰਾ ਨਾਮ ਕੀ ਹੈ?
ਯੁਗਪ੍ਰੀਤ ਸਿੰਘ।
ਜੁਗਪ੍ਰੀਤ ਸਿੰਘ, ਹਨਾ? ਤੇ ਫਾਦਰ ਨੇਮ ਕੀ ਆ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਹਨਾ? ਅੱਛਾ, ਕਿਹੜੀ ਕਲਾਸ ਚ ਪੜ੍ਹ ਰਹੇ ਹੋ?
ਸਿਕਸਥ।
ਓਕੇ, ਤੇ ਏਜ ਕਿੰਨੀ ਹੋ ਗਈ ਤੁਹਾਡੀ?
ਗਿਆਰਾਂ ਸਾਲ।
ਗਿਆਰਾਂ ਸਾਲ ਦੇ ਹੋ, ਹਨਾ? ਅੱਛਾ, ਮੈਨੂੰ ਇਹ ਦੱਸੋ ਕਿ ਜਿਵੇਂ ਤੁਸੀਂ ਫੇਸਬੁੱਕ ਤੇ ਕੰਮ ਕਰਦੇ ਹੋ, ਹਨਾ?
ਹਾਂਜੀ।
ਪਹਿਲਾਂ ਤਾਂ ਤੁਸੀਂ ਸਰੋਤਿਆਂ ਨੂੰ ਦੱਸੋ ਵੀ ਤੁਹਾਡੀ ਜਿਹੜੀ ਫੇਸਬੁੱਕ ਦਾ ਪੇਜ ਆ, ਉਹਦਾ ਨਾਮ ਕੀ ਆ ਪੂਰਾ?
ਯੁੱਗ ਟੀਵੀ ਹੈ ਕੋਈ ਹੋਰ।
ਯੁੱਗ ਟੀਵੀ ਹੈ ਕੋਈ ਹੋਰ ਹੈ, ਇਹੀ ਹੈ ਨਾ? ਓਕੇ, ਤੇ ਇਹ ਦੱਸੋ ਤੁਹਾਨੂੰ ਫੇਸਬੁੱਕ ਤੇ ਕੰਮ ਕਰਨ ਦਾ ਸ਼ੌਂਕ ਕਿੱਥੋਂ ਪਿਆ?
ਅਹ ਪਹਿਲਾਂ ਮੇਰੇ ਪਾਪਾ ਜੀ ਹੁਣ ਵੀ ਜਿਵੇਂ ਕੰਮ ਕਰਦੇ ਨੇ ਮੇਰੇ ਪਾਪਾ, ਉਹਨਾਂ ਤੋਂ ਮੈਨੂੰ ਸ਼ੌਂਕ ਪਿਆ ਵੀ ਲੋਕ ਮੈਨੂੰ ਵੀ ਦੇਖਣ ਤੇ ਮੈਨੂੰ ਵੀ ਫੋਲੋ ਕਰਨ ਤੇ ਮੇਰਾ ਨਾਮ ਜਾਵੇ ਦੁਨੀਆ 'ਚ।
ਹੂੰ। ਓਕੇ, ਇਹ ਤੁਹਾਡੀ ਸੋਚ ਹੈ, ਹਨਾ, ਵੀ ਤੁਸੀਂ ਮਤਲਬ ਚੜ੍ਹਦੇ ਸੂਰਜ ਵਾਂਗੂ ਚਮਕਣਾ ਲੋਕਾਂ 'ਚ, ਹਨਾ? ਇਹੀ ਸੋਚ ਹੈ ਨਾ?
ਹਾਂਜੀ।
ਤੇ ਫਿਰ ਡੈਡੀ ਹੁਣ ਕੀ ਕੰਮ ਕਰ ਰਹੇ ਨੇ? ਮਤਲਬ ਫੇਸਬੁੱਕ ਤੇ ਉਹਨਾਂ ਦਾ ਵਧੀਆ ਚੱਲ ਰਿਹਾ?
ਹਾਂਜੀ।
ਵੀਡੀਓ ਵੀਡੀਓ ਵਧੀਆ ਚੱਲਦੀ ਆ?
ਹਾਂਜੀ।
ਓਕੇ, ਫਾਲੋਅਰ ਕਿੰਨੇ ਕੁ ਹੋਣਗੇ ਡੈਡੀ ਦੇ?
ਪਚਾਨਵੇਂ ਸੌ।
ਪਚਾਨਵੇਂ ਸੌ, ਮਤਲਬ ਕਿ ਦਸ ਹਜ਼ਾਰ, ਹਨਾ? ਇਹੀ ਕਹਿ ਸਕਦੇ ਹਾਂ। ਹੂੰ ਤੇ ਅੱਛਾ, ਇਹ ਦੱਸੋ ਹੁਣ ਤੁਸੀਂ ਫਿਰ ਜਿਹੜੀ ਵੀਡੀਓ ਬਣਾਉਣੇ ਫੇਸਬੁੱਕ ਤੇ ਫਰੈਂਡਾਂ ਨਾਲ ਬਣਾਉਂਦੇ ਸੀ, ਹਨਾ? ਤੇ ਹੁਣ?
ਹਾਂਜੀ। ਹੁਣ ਮੈਂ ਇਕੱਲਾ ਹੁੰਦਾ, ਕਈ ਵਾਰ ਫਰੈਂਡਸ ਨਾਲ ਹੁੰਦਾ।
ਅੱਛਾ, ਜਿਵੇਂ ਜਦੋਂ ਤੁਹਾਡੇ ਫਰੈਂਡ ਨਾਲ ਹੁੰਦੇ ਨੇ ਤਾਂ ਤੁਸੀਂ ਇਕੱਠੇ ਬਣਾ ਲੈਂਦੇ ਹੋ, ਜਦੋਂ ਨਹੀਂ ਹੁੰਦੇ ਤਾਂ ਇਕੱਲੇ ਬਣਾ ਲੈਂਦੇ ਹੋ, ਮਤਲਬ ਰੂਟੀਨ 'ਚ ਵੀਡੀਓ ਬਣਾਉਂਦੇ ਰਹਿੰਦੇ ਹੋ। ਓਕੇ, ਤੇ ਖੁਸ਼ ਬੜੇ ਲੱਗ ਰਹੇ ਹੋ, ਕਾਹਦੀ ਖੁਸ਼ੀ ਆ?
ਮੇਰਾ ਫਰੈਂਡ ਆਇਆ।
ਫਰੈਂਡ ਆਇਆ? ਅੱਛਾ, ਕੋਈ ਨਹੀਂ, ਤੁਹਾਨੂੰ ਬਾਅਦ ਚ ਮਿਲਾਵਾਂਗੇ ਫਰੈਂਡ ਨੂੰ ਵੀ। ਤੇ ਹੁਣ ਤੁਸੀਂ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਆਈਡੀ ਬਾਰੇ, ਤੁਹਾਡੇ ਪੇਜ ਬਾਰੇ ਜਾਂ ਤੁਹਾਡੇ ਕੰਮ ਬਾਰੇ?
ਮੈਂ ਸਰੋਤਿਆਂ ਨੂੰ ਕਹਿਣਾ ਚਾਹੂੰਗਾ ਕਿ ਮੈਨੂੰ ਵੀ ਫੋਲੋ ਕਰੋ ਐਂਡ ਵੱਧ ਤੋਂ ਵੱਧ share and comment and views
ਹੂੰ। ਹੂੰ।
and ਮੇਰੇ ਪੇਜ ਨੂੰ ਵੱਧ ਤੋਂ ਵੱਧ ਗਰੋ ਕਰੋ।
ਹੂੰ।
ਤੇ ਜਿਵੇਂ ਕਿ ਵੀਰ ਜੀ ਸਾਡੇ ਘਰੇ ਆਏ ਨੇ ਸਾਡੀ ਵੀਡੀਓ ਬਣਾਉਣ, ਇਹਨਾਂ ਨੂੰ ਵੀ ਫੋਲੋ ਕਰੋ ਐਂਡ ਸ਼ੇਅਰ ਕਰੋ।
ਹੂੰ। ਵੈਰੀ ਗੁੱਡ, ਬਹੁਤ ਚੰਗੀ ਸੋਚ ਹੈ, ਹਨਾ? ਮੈਨੂੰ ਤਾਂ ਲੱਗਦਾ ਵੀ ਕਾਫੀ ਅੱਗੇ ਜਾਣਾ ਆਪਾਂ ਨੇ, ਹਨਾ? ਓਕੇ, ਤੇ ਜਿਵੇਂ ਹੁਣ ਜਿਹੜਾ ਤੁਸੀਂ ਵੀਡੀਓ ਬਣਾਉਣੇ ਫੇਸਬੁੱਕ ਤੇ, ਉਹ ਕਿਹੋ ਜਿਹਾ ਕਨਸੈਪਟ ਪਾਉਂਦੇ ਹੋ ਤੁਸੀਂ?
ਮੈਂ ਫੇਸਬੁੱਕ 'ਤੇ ਟੈਗ ਲਾਉਣਾ ਗਾ, ਕਈ ਵਾਰ ਬਿਨਾਂ ਟੈਗ ਤੋਂ ਵੀ ਪੈ ਜਾਂਦਾ ਹੁੰਦਾ ਗਲਤੀ 'ਚ ਉਵੇਂ।
ਨਹੀਂ ਚਲੋ, ਜਿਵੇਂ ਤੁਸੀਂ ਵੀਡੀਓ ਬਣਾਉਣੇ ਹੋ, ਕਾਹਦੇ ਬੇਸ ਤੇ ਬਣਾਉਣੇ ਹੋ? ਆਪਣੇ ਖੇਡਣ ਦੇ ਬੇਸ ਤੇ ਬਣਾਉਣੇ ਹੋ, ਪੜ੍ਹਾਈ ਦੇ ਬੇਸ ਤੇ ਬਣਾਉਣੇ ਹੋ, ਕਿਸ ਚੀਜ਼ ਦੀ ਵੀਡੀਓ ਬਣਾਉਣੇ ਹੁੰਦੇ ਹੋ?
ਖੇਡਣ 'ਤੇ, ਕਦੇ ਕਦੇ ਪੜ੍ਹਾਈ 'ਤੇ, ਕਦੇ ਕਦੇ ਸਕੂਲ 'ਚ। ਮੈਂ ਸਾਰਿਆਂ 'ਤੇ ਬੇਸਾਂ 'ਤੇ ਬਣਾ ਲੈਂਦਾ ਕਈ ਕਈ ਵਾਰ।
ਓਕੇ ਓਕੇ, ਜਿਹੜਾ ਵੀ ਤੁਹਾਨੂੰ ਮੌਕੇ ਦਾ ਕਨਸੈਪਟ ਮਿਲਦਾ ਉਸੇ ਤੇ ਬਣਾ ਲੈਂਦੇ ਹਨਾ?
ਹਾਂਜੀ।
ਪੂਰੇ ਪਿੰਡ 'ਚ ਹੀ ਬਣਾਉਣੇ ਹੋ ਆਪਣੇ 'ਚ?
ਹਾਂਜੀ।
ਓਕੇ, ਤੇ ਜਿਵੇਂ ਸਕੂਲ 'ਚ ਟੀਚਰਾਂ ਨੂੰ ਪਤਾ ਤੁਹਾਡਿਆਂ ਨੂੰ? ਪਤਾ ਨਹੀਂ? ਜੇ ਉਹਨਾਂ ਨੂੰ ਪਤਾ ਲੱਗਿਆ ਕੁਝ ਬੋਲਣਗੇ? ਨਹੀਂ ਕੁਝ ਕਹਿੰਦੇ? ਅੱਛਾ, ਤੇ ਜਾਣੀ ਪੜ੍ਹਾਈ ਪ੍ਰੋਪਰ ਕਰ ਰਹੇ ਹੋ? ਰੂਟੀਨ 'ਚ ਪੜ੍ਹਾਈ ਨਹੀਂ ਕਰ ਰਹੇ?
ਰਾਤ ਨੂੰ ਕਰਦਾ ਹੁੰਦਾ।
ਨਹੀਂ, ਸਕੂਲੇ ਤਾਂ ਡੇਲੀ ਜਾ ਰਹੇ ਹੋ ਨਾ, ਸਕੂਲ 'ਚ ਤਾਂ ਨਹੀਂ ਮਿਸ ਕਰਦੇ? ਅੱਛਾ, ਵੀਡੀਓ ਫਿਰ ਕਿਹੜੇ ਟਾਈਮ ਬਣਾਉਂਦੇ ਹੋ?
ਸਕੂਲ ਤੋਂ ਜਦ ਤਿੰਨ ਵਜੇ ਛੁੱਟੀ ਹੁੰਦੀ ਆ, ਉਦੋਂ ਆ ਕੇ ਪਹਿਲਾਂ ਫਰੈਸ਼ ਹੁੰਨਾ, ਚਾਹ ਚੂਹ ਪੀਨਾ, ਫਿਰ ਬਣ ਕਈ ਵਾਰ ਖੇਡਣ ਵਗ ਜਾਂਦਾ, ਫਿਰ ਆ ਕੇ ਬਣਾਉਣਾ।
ਹੂੰ। ਜਾਣੀ ਕਿ ਨਾਲ ਨਾਲ ਖੇਡਦੇ ਵੀ ਹੋ, ਪੜ੍ਹਾਈ ਵੀ ਕਰਦੇ ਹੋ ਤੇ ਆਪਣੀ ਵੀਡੀਓ ਵੀ ਬਣਾਉਂਦੇ ਹੋ ਰੂਟੀਨ 'ਚ। ਤੇ ਜ- ਡੈਡੀ ਨੇ ਤੁਹਾਡੇ ਕੀ ਕੰਮ ਕਰਦੇ ਨੇ?
ਇਨਵੈਟਰ ਵਾਲੀ ਦੁਕਾਨ 'ਤੇ ਅਸੀਂ ਪਹਿਲਾਂ ਗੱਡੀ ਚਲਾਉਂਦੇ ਸੀ, ਹੁਣ ਹੁਣ ਇਨਵੈਟਰ ਵਾਲੀ ਦੁਕਾਨ 'ਤੇ ਨੇ ਅਤੇ ਵੀਡੀਓ ਬਣਾਉਂਦੇ ਨੇ।
ਹੂੰ। ਜਾਣੀ ਕਿ ਜੋ ਦਿਨ 'ਚ ਕੰਮ ਕਰਦੇ ਨੇ ਹਨਾ, ਜਦੋਂ ਟਾਈਮ ਮਿਲਦਾ ਜਾਂ ਛੁੱਟੀ ਹੁੰਦੀ ਆ ਤਾਂ ਫੇਸਬੁੱਕ ਤੇ ਕੰਮ ਵੀ ਕਰਦੇ ਨੇ ਹਨਾ। ਚਲੋ ਵਧੀਆ ਗੱਲ ਹੈ। ਤੇ ਫਿਰ ਹੁਣ ਅਹ, ਸਰੋਤਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਮੈਂ ਕਹਿਣਾ ਚਾਹੂੰਗਾ follow and share and comment and ਵੱਧ ਤੋਂ ਵੱਧ ਗਰੋਇੰਗ ਕਰੋ ਚੈਨਲ, ਸਾਡੇ ਚੈਨਲ ਨੂੰ ਯੁੱਗ ਟੀਵੀ 'ਤੇ ਪਿੰਡਾਂ ਦੇ ਸਟਾਰ ਸਟਾਰ ਚੁਰੰਜਾ ਜ਼ੀਰੋ ਚਾਰ।
ਹੂੰ। ਹੂੰ। ਇਹਨੂੰ ਵੀ ਫੋਲੋ ਕਰੋ ਹੈ।
ਹਾਂਜੀ, ਵੱਧ ਤੋਂ ਵੱਧ ਫੋਲੋ ਐਂਡ ਸ਼ੇਅਰ।
ਤੇ ਹਾਂ, ਆਪਾਂ ਯੁੱਗਪ੍ਰੀਤ ਨਾਲ ਗੱਲ ਕੀਤੀ ਹੈ ਤੇ ਬਹੁਤ ਘੈਂਟ ਨੇ ਬਾਈ ਯੁੱਗਪ੍ਰੀਤ ਜੀ, ਤੇ ਇਹਨਾਂ ਦੀ ਰਿਕੁਐਸਟ ਨੂੰ ਤੁਸੀਂ ਜ਼ਰੂਰ ਸੁਣਨਾ ਹੈ ਤੇ ਇਹਨਾਂ ਦੇ ਹਨਾ ਜਿਹੜਾ ਫੇਸਬੁੱਕ ਪੇਜ ਹੈ ਉਹਨੂੰ ਤੁਸੀਂ ਸਪੋਰਟ ਕਰਨੀ ਹੈ, ਕਿਉਂਕਿ ਮੀਡੀਅਮ ਪਰਿਵਾਰ ਚੋਂ ਨੇ, ਇਹਨਾਂ ਦਾ ਸ਼ੌਂਕ ਹੈ, ਇਹਨਾਂ ਦੀ ਇੱਕ ਕਹਿਣਾ ਵੀ ਮੈਂ ਜ਼ਿੰਦਗੀ 'ਚ ਅੱਗੇ ਵਧਣਾ ਪੜ੍ਹਾਈ ਦੇ ਨਾਲ ਨਾਲ। ਜਿਵੇਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਕੋਈ ਕਰ ਰਿਹਾ, ਅਮੀਰ ਬੰਦੇ ਨੂੰ ਹਰੇਕ ਬੰਦਾ ਸਪੋਰਟ ਦਿੰਦਾ ਹੈ। ਸੋ ਅ, ਮੇਰੀ ਵੀ ਰਿਕੁਐਸਟ ਹੈ ਤੁਹਾਨੂੰ ਕਿ ਤੁਸੀਂ ਇਹਨਾਂ ਦੀ ਰਿਕੁਐਸਟ ਨੂੰ ਜ਼ਰੂਰ ਸੁਣਨਾ ਹੈ ਤੇ ਇਹਨਾਂ ਦੇ ਪੇਜ ਨੂੰ ਫੋਲੋ ਕਰਨਾ ਹੈ। ਤੇ ਇੱਕ ਵਾਰ ਤੁਸੀਂ ਨਾ ਆਪਣਾ ਪੇਜ ਸਰੋਤਿਆਂ ਨੂੰ ਬੋਲ ਦਿਓ, ਫਿਰ ਆਪਾਂ ਅਲਵਿਦਾ ਲੈਂਦੇ ਹਾਂ।
ਮੇਰੇ ਪੇਜ ਦਾ ਨਾਮ ਹੈ ਯੁੱਗ ਟੀਵੀ ਹੈ ਕੋਈ ਹੋਰ। ਇਸ ਆਪ ਕਿਤੇ ਵੀ ਸਰਚ ਕਰਕੇ ਪਹਿਲਾਂ ਤਾਂ ਯੁੱਗ ਟੀਵੀ ਭਰਨਾ, ਫਿਰ ਫੋਟੋ ਲੱਗੀ ਹੋਊਗੀ ਹੈ ਕੋਈ ਹੋਰ ਦੀ, ਉਹ ਖੋਲ੍ਹ ਲੈਣਾ ਗਾ, ਉਹ 'ਤੇ ਮੈਂ ਤੁਹਾਨੂੰ ਦਿਖ ਜੂੰਗਾ ਵੀਡੀਓ 'ਚ।
Thank you sir, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਤੁਸੀਂ ਵੀਡੀਓ ਸ਼ੇਅਰ ਕਰਨੀ ਹੈ ਤੇ ਕਮੈਂਟ ਕਰਨੇ ਨੇ।
Thank you.
ਸਤਿ ਸ਼੍ਰੀ ਅਕਾਲ ਜੀ।